ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ ਉਹਨਾਂ ਸਾਰੇ ਉਮੀਦਵਾਰਾਂ ਨੂੰ ਜਿਨ੍ਹਾਂ ਨੇ ਕੱਲ੍ਹ 4 ਤਰੀਕ ਨੂੰ 13,237 ਸਰਪੰਚਾਂ ਲਈ ਤੇ ਪੰਚਾਂ ਲਈ ਫਾਰਮ ਭਰੇ ਹੈ, ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰਨ ਵਾਸਤੇ ਮੈਂ ਇੱਕ ਚੋਣ ਨਿਸ਼ਾਨ ਬਾਰੇ ਅੱਜ ਜਾਣਕਾਰੀ ਦੇਣੀ ਹੈ, ਕਿਉਂਕਿ ਜਿਹੜੇ ਸਟੇਟ ਚੋਣ ਇਲੈਕਸ਼ਨ ਕਮਿਸ਼ਨਰ ਨੇ ਜਿਹੜੇ ਚੋਣ ਨਿਸ਼ਾਨ ਭੇਜੇ ਹੈ, ਉਹਨਾਂ ਦੇ ਵਿੱਚ 38 ਚੋਣ ਨਿਸ਼ਾਨ ਸਰਪੰਚਾਂ ਲਈ ਹੈ ਔਰ 70 ਚੋਣ ਨਿਸ਼ਾਨ ਆ ਜਿਹੜੇ ਪੰਚਾਂ ਲਈ ਹੈ, ਮੈਂਬਰਾਂ ਲਈ ਹੈ। ਇਹ ਸੂਚੀ ਤੁਹਾਨੂੰ ਉੱਥੇ ਕੱਲ੍ਹ ਨੂੰ ਜਦੋਂ ਤੁਸੀਂ ਚੋਣ ਨਿਸ਼ਾਨ ਦੀ ਪੜਤਾਲ ਲੈਣ ਵਾਸਤੇ ਤੁਹਾਨੂੰ ਬੁਲਾਇਆ ਜਾਊਗਾ, ਇਹ ਸੂਚੀ ਵਿਖਾਈ ਜਾਊਗੀ। ਇਹ ਦੇਖੋ, ਚੋਣ ਨਿਸ਼ਾਨ ਲੈਣ ਵੇਲੇ ਸਭ ਤੋਂ ਸੌਖਾ ਤੇ ਸਰਲ ਚੋਣ ਨਿਸ਼ਾਨ ਦੀ ਚੋਣ ਕਰਨੀ ਆ ਤੁਸੀਂ, ਕਿਉਂਕਿ ਆਮ ਨਾਗਰਿਕ ਆ ਜਿਹੜਾ, ਬਜ਼ੁਰਗ ਹੋਵੇ ਭਲਾ ਉਹ ਕੋਈ ਵੀ ਹੋਵੇ, ਉਹਨੂੰ ਆਸਾਨੀ ਨਾਲ ਸਮਝ ਆ ਸਕੇ। ਦੇਖੋ, ਸਰਪੰਚਾਂ ਦੀ ਚੋਣ ਵਾਸਤੇ ਮੈਂ ਜਿਹੜੇ ਤੁਹਾਨੂੰ ਸਿੰਬਲ ਚੁਣ ਕੇ ਦੱਸ ਰਿਹਾ ਕਿ ਚੋਣ ਨਿਸ਼ਾਨ ਆ ਬਾਲਟੀ, ਕੈਮਰਾ, ਘੜਾ, ਫਰਿੱਜ, ਰੋਡ ਰੂਲਰ, ਟਰੈਕਟਰ ਤੇ ਟੈਲੀਵਿਜ਼ਨ। ਉਮੀਦ ਹੈ ਕਿ ਪੰਜ ਸੱਤ ਉਮੀਦਵਾਰਾਂ ਤੋਂ ਵੱਧ ਸਰਪੰਚ ਕਿਸੇ 'ਚ ਹੋਣੇ ਨਹੀਂ। ਇਹਨਾਂ ਜਿਹੜੇ ਹੈਗੇ ਆ ਚੋਣ ਨਿਸ਼ਾਨਾਂ 'ਚੋਂ ਤੁਸੀਂ ਆਸਾਨੀ ਨਾਲ ਚੋਣ ਕਰ ਸਕਦੇ ਹੋ। ਇਹ ਤੁਹਾਨੂੰ ਅਸੀਂ ਫੋਟੋ ਤੁਹਾਨੂੰ ਵੀ ਦਿਖਾ ਰਹੇ ਹਾਂ ਕਿ ਇਹਨਾਂ ਚੋਂ ਬਾਲਟੀ, ਕੈਮਰਾ, ਘੜਾ, ਫਰਿੱਜ, ਰੋਡ ਰੂਲਰ, ਟਰੈਕਟਰ ਤੇ ਟੈਲੀਵਿਜ਼ਨ ਸਰਪੰਚਾਂ ਦੀ ਚੋਣ ਲਈ ਚੋਣ ਲਏ ਜਾ ਸਕਦੇ ਆ। ਔਰ ਜਿਹੜੇ ਵੀਰ ਪੰਚਾਂ ਦੀ ਚੋਣ ਲੜ ਰਹੇ ਆ, ਉਹਨਾਂ ਵਾਸਤੇ 70 ਚੋਣ ਨਿਸ਼ਾਨ ਹੈ। ਉਹਨਾਂ ਵਿੱਚ ਸੇਬ, ਕਾਰ, ਗੈਸ ਸਿਲੰਡਰ ਹੈ, ਗਲਾਸ ਹੈ, ਜੀਪ ਹੈ, ਕੂਲਰ ਹੈ ਤੇ ਟਰੱਕ। ਇਹ ਚੋਣ ਨਿਸ਼ਾਨ ਬੜੇ ਸੌਖੇ ਸਮਝਣ ਵਾਲੇ ਹੈ। ਸੋ ਇਹ ਸੂਚੀ ਤੁਹਾਨੂੰ ਉੱਥੇ ਰਿਟਰਨਿੰਗ ਅਫਸਰ ਦਿਖਾਉਣਗੇ। ਤੁਸੀਂ ਇਹਨਾਂ ਸੂਚੀਆਂ ਦੇ ਵਿੱਚੋਂ ਆਹ ਜਿਹੜੇ ਚੋਣ ਨਿਸ਼ਾਨ ਮੈਂ ਤੁਹਾਨੂੰ ਦੱਸੇ ਆ, ਇਹ ਆਪਦੇ ਯਾਦ ਕਰਕੇ ਜਾਣੇ ਆ। ਉੱਥੇ ਤੁਸੀਂ ਇਹ ਆਸਾਨੀ ਨਾਲ ਚੋਣ ਕਰੋ ਤਾਂ ਕਿ ਵੋਟਾਂ ਪਾਉਣ ਵੇਲੇ ਆਮ ਨਾਗਰਿਕ ਨੂੰ ਇਹ ਜਿਹੜੀ ਹੈ ਸਮਝ ਆ ਸਕੇ, ਆਸਾਨੀ ਨਾਲ ਤੁਹਾਡੇ ਚੋਣ ਨਿਸ਼ਾਨ ਦੀ ਸਮਝ ਆ ਸਕੇ ਤੇ ਪ੍ਰੋਪਰ ਸਹੀ ਢੰਗ ਨਾਲ ਪੰਚਾਂ ਸਰਪੰਚਾਂ ਦੀ ਚੋਣ ਆ ਜਿਹੜੀ ਹੋ ਸਕੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ। ਆਪਦੇ ਦੋਸਤਾਂ ਮਿੱਤਰਾਂ ਨਾਲ, ਸਾਰਿਆਂ ਨਾਲ ਇਹ ਚੋਣ ਨਿਸ਼ਾਨ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਜਿਨ੍ਹਾਂ ਨੇ ਇਲੈਕਸ਼ਨ ਲੜਨਾ। ਕਈ ਬੀਬੀਆਂ ਮੈਂ ਵੇਖਿਆ, ਮੈਂ ਲਗਭਗ 237 ਫਾਈਲਾਂ ਭਰੀਆਂ, ਕਈ ਬੀਬੀਆਂ, ਕਈ ਦੋਸਤ ਅਨਪੜ੍ਹ ਵੀ ਆਏ ਆ, ਉਹਨਾਂ ਨੂੰ ਜ਼ਰੂਰ ਇਹ ਜਾਣਕਾਰੀ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।